ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ gagandeep rattol। ਗਰਮੀ ਦੀ ਰੁੱਤ ਆ, ਗਰਮੀ ਤੋਂ ਸਾਰੇ ਹੀ ਪਰੇਸ਼ਾਨ ਨੇ ਤੇ ਅਸੀਂ ਹਰ ਵਾਰ ਇਹੀ ਗੱਲ ਕਹਿੰਦੇ ਆ ਕਿ ਇਸ ਵਾਰ ਗਰਮੀ ਬਹੁਤ ਆ, ਇਸ ਵਾਰ ਗਰਮੀ ਬਹੁਤ ਆ। ਚਲੋ ਠੀਕ ਹੈ, ਕੁਦਰਤ ਦਾ ਇੱਕ ਅਸੂਲ ਆ ਕਿ ਜਿਸ ਤਰੀਕੇ ਕੁਦਰਤ ਨੂੰ ਅਸੀਂ ਟਰੀਟ ਕਰਦੇ ਆ ਤਾਂ ਉਹ ਜਿਹਾ ਕੁਦਰਤ ਸਾਨੂੰ ਜਵਾਬ 'ਚ ਦਿੰਦੀ ਆ। ਪਰ ਕੀ ਇਹ ਜਿਹੜੀ ਗਰਮੀ ਆ, ਅਸੀਂ ਆਪਣੇ ਐਫਰਟਸ ਦੇ ਨਾਲ ਆਪਣੀ ਹਿੰਮਤ ਕਰਕੇ ਜਿਹੜਾ ਤਾਪਮਾਨ ਆ ਸਾਡੇ ਘਰਾਂ ਦਾ ਉਹ ਬਾਹਰਲੇ ਤਾਪਮਾਨ ਤੋਂ ਘਟਾਇਆ ਜਾ ਸਕਦਾ? ਬਿਲਕੁਲ ਘਟਾਇਆ ਜਾ ਸਕਦਾ। ਇਹਤੇ ਬਹੁਤ ਸਾਰੀਆਂ ਰਿਪੋਰਟਸ ਵੀ ਨੇ, ਅਸੀਂ ਵੀ ਤੇ ਅਕਸਰ ਗੱਲਬਾਤ ਕਰਦੇ ਰਹਿੰਦੇ ਹਾਂ, ਪੜ੍ਹਦੇ ਰਹਿੰਦੇ ਹਾਂ ਕਿ ਕੁਝ ਕੁ ਨਿਯਮ ਨੇ, ਜਾਂ ਤਾਂ ਉਹ ਤੁਹਾਡੇ ਘਰ ਦੀ ਬਣਤਰ ਨੂੰ ਲੈ ਕੇ ਨੇ ਜਾਂ ਘਰ ਦੇ ਵਿੱਚ ਦਰਖਤ ਲਾਉਣ ਨੂੰ ਲੈ ਕੇ ਨੇ। ਉਹ ਨਿਯਮ ਤੈਅ ਕਰ ਦਿੰਦੇ ਨੇ ਕਿ ਜਿਹੜਾ ਤੁਹਾਡੇ ਘਰ ਦਾ ਤਾਪਮਾਨ ਆ ਉਹ ਬਾਹਰ ਨਾਲੋਂ ਘੱਟ ਰਹਿੰਦਾ। ਤਾਂ ਇਸ ਤੇ ਗੱਲਬਾਤ ਕਰਾਂਗੇ। ਅੱਜ ਮੈਂ ਬਾਈ ਨਵਰੀਤ ਕੋਲ ਆਇਆ, ਇਸੇ ਤੇ ਚਰਚਾ ਕਰਾਂਗੇ ਅਸੀਂ, ਕਿਉਂਕਿ ਨਵਰੀਤ ਬਾਈ ਉਹ ਇੱਕ ਜ਼ਿੰਦਗੀ ਜਿਉਂ ਰਿਹਾ ਉਹੀ ਜੀ ਅੱਜ, ਤਾਂ ਕਰਕੇ ਇਸੇ ਕਰਕੇ ਮੈਂ ਉਹਨਾਂ ਦੇ ਘਰੇ ਬੈਠ ਕੇ ਅਸੀਂ ਇਹ ਗੱਲਬਾਤ ਕਰ ਰਿਹਾ। ਤਾਂ ਨਵਰੀਤ ਬਾਈ, ਜਿਸ ਤਰ੍ਹਾਂ ਮੈਂ ਕਿਹਾ ਕਿ ਤੁਸੀਂ ਜਿਵੇਂ ਆਪਾਂ ਬਹਿ ਕੇ ਅਕਸਰ ਗੱਲਬਾਤ ਕਰਦੇ ਹਾਂ ਕਿ ਗਰਮੀ ਤੇ ਜਦੋਂ ਲੋਕ ਕਹਿੰਦੇ ਨੇ ਗਰਮੀ ਬਹੁਤ ਆ, ਤਾਂ ਆਪਣੀਆਂ ਗੱਲਾਂ ਹੋਰ ਹੁੰਦੀਆਂ। ਤੁਸੀਂ ਕਹਿੰਦੇ ਯਾਰ ਇਹ ਘਟਾਇਆ ਜਾ ਸਕਦਾ ਤਾਪਮਾਨ, ਇੰਨਾ ਤਾਂ ਨਹੀਂ ਵੀ ਗਰਮੀ ਤੋਂ ਹੀ ਬਚਿਆ ਜਾਵੇ ਜਮਾਂ, ਇਹ ਤਾਪਮਾਨ ਘਟਾਇਆ ਜਾ ਸਕਦਾ। ਤਾਂ ਉਹ ਕੀ ਕੀ ਤਰੀਕੇ ਨੇ, ਆਪਾਂ ਉਹਤੇ ਚਰਚਾ ਕਰਾਂਗੇ।
ਹਾਂ, ਮੈਨੂੰ ਲੱਗਦਾ ਵੀ ਘਰ ਠੰਡੇ ਰੱਖੇ ਜਾ ਸਕਦੇ ਆ।
ਹਾਂ,
ਇੱਕ ਰਿਪੋਰਟ ਆਈ ਆ ਵੀ ਛੇ ਡਿਗਰੀ ਤਾਪਮਾਨ ਆ ਜਿਹੜਾ, ਉਹ ਤੁਸੀਂ ਦਰਖਤ ਜੇ ਤੁਹਾਡੇ ਘਰ ਦੇ ਆਸੇ-ਪਾਸੇ ਲੱਗੇ ਆ ਤਾਂ ਉਹ ਘੱਟ ਰੱਖ ਸਕਦੇ ਹੋ ਦੂਜੇ ਘਰਾਂ ਨਾਲੋਂ।
ਹੂੰ ਹੂੰ ਜੀ।
ਬਹੁਤ ਬਹੁਤ ਦਿਲਚਸਪ ਲੱਗੀ ਆ ਮੈਨੂੰ ਇਹ ਗੱਲ, ਜਿਹਦੇ ਕਰਕੇ ਆਪਾਂ ਇਹ ਸ਼ੋਅ ਵੀ ਕਰ ਰਹੇ ਹਾਂ, ਹਨਾ।
ਹੂੰ ਹੂੰ
ਤਾਂ ਇਹ ਬਿਲਕੁਲ ਸੱਚ ਆ, ਜੇ ਤੁਸੀਂ ਸਹੀ ਦਰਖਤਾਂ ਦੀ ਚੋਣ ਕਰ ਲਓਗੇ, ਘਰੇ ਲਾ ਲਓਗੇ ਦਰਖਤਾਂ ਨੂੰ, ਤਾਂ ਭਾਈ ਜੀ ਤੁਹਾਡੇ ਘਰ ਦਾ ਤਾਪਮਾਨ ਛੇ ਡਿਗਰੀ ਘੱਟ ਰਹਿ ਸਕਦਾ ਦੂ ਲੋਕਾਂ ਦੇ ਘਰਾਂ ਨਾਲੋਂ।
ਹੂੰ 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 ਜੀ।
ਪਰ ਗਗਨ, ਸਾਡੀ ਦਿੱਕਤ ਕੀ ਆ ਵੀ ਪੰਜਾਹ ਲੱਖ ਦੀ ਕੋਠੀ ਪਾਉਣੀ ਆ, ਤੇ ਪੰਜਾਹ ਲੱਖ ਦੀ ਕੋਠੀ ਪਾਉਣ ਤੋਂ ਬਾਅਦ ਪੰਜ ਦਰਖਤ ਵੀ ਪੰਜ ਸੌ ਰੁਪਏ ਦੇ ਲਿਆ ਕੇ ਨਹੀਂ ਲਾਉਣੇ ਉਹਦੇ 'ਚ, ਠੀਕ ਹੈ।
ਹੂੰ ਹੂੰ
ਸਾਨੂੰ ਤਾਂ ਮਤਲਬ ਜਿਵੇਂ ਚਿੜ ਜਿਹੀ ਹੋ ਗਈ ਹੁੰਦੀ ਹੈ, ਅਸੀਂ ਬੇਇੱਜ਼ਤੀ ਮਹਿਸੂਸ ਕਰਦੇ ਹਾਂ ਵੀ ਜੇ ਘਰ 'ਚ ਕੋਈ ਦਰਖਤ ਹੋ ਜੇ। ਬੁੜੀਆਂ ਕਹਿ ਦਿੰਦੀਆਂ ਕਈ, ਸਾਰੇ ਤਾਂ ਨਹੀਂ ਹੁਣ ਇੱਕੋ ਜਿਹੇ ਹੁੰਦੇ, ਪਰ ਕਈ ਕਹਿ ਦਿੰਦੀਆਂ ਜੀ ਇਹਦੇ ਨਾਲ ਪੱਤੇ ਖਿੱਲਰਦੇ ਆ, ਬੰਦੇ ਕਹਿ ਦੇਣਗੇ ਜੀ ਲੈ ਕੋਠੀ ਤੇ ਇੰਨੇ ਪੈਸੇ ਲਾਏ ਆ, ਪਰ ਯਾਰ ਪੱਥਰ ਹੀ ਦਿਖਾਉਣਾ ਕਿਸੇ ਨੂੰ ਲੱਗਿਆ ਕਿ ਇਹੀ ਆ ਸ਼ਾਨ।
ਹੂੰ ਹੂੰ ਦਿੱਖ ਮਰ ਗਈ। ਹੂੰ ਹੂੰ
ਤੁਸੀਂ ਹੋ, ਮੈਂ ਚਾਲੀ ਸਾਲ ਪੁਰਾਣੇ ਘਰੇ ਰਹਿਣਾ, ਲੈ ਕਿਸੇ ਪਾਸੋਂ ਘੱਟ ਲੱਗਦਾ ਇੱਥੇ ਆ ਕੇ?
ਹੂੰ ਹੂੰ
ਤੁਹਾਨੂੰ ਕੋਈ ਇਹੋ ਜਿਹੀ ਮਹਿਸੂਸ ਹੁੰਦੀ ਹੈ ਕਦੇ ਵੀ ਯਾਰ ਕੋਈ ਮਾੜੀ ਥਾਂ ਤੇ ਆਏ ਆ?
ਹੂੰ
ਦਰਖਤ ਆਪਦੇ ਆਪ 'ਚ ਇੱਕ ਸ਼ਾਨ ਹੈ ਗਗਨ। ਆਪਣੇ ਘਰ ਦੇ ਆਸੇ-ਪਾਸੇ ਦੋ ਢਾਈ ਸੌ ਦਰਖਤ ਹੈ।
ਹੂੰ
ਸੁਬਾਹ ਉੱਠਦੇ ਆ ਤੁਹਾਨੂੰ ਦਰਖਤਾਂ ਦੇ ਵਿੱਚ ਪੰਛੀ ਚਹਿਕਦੇ ਆ, ਠੀਕ ਆ।
ਹੂੰ
ਫਿਰ ਤੁਹਾਡਾ ਤਾਪਮਾਨ, ਤਾਪਮਾਨ ਬਾਰੇ ਤਾਂ ਮੈਨੂੰ ਇਹ ਲੱਗਦਾ ਗਗਨ, ਸਾਡੇ ਜਿਹੜੇ ਬਜ਼ੁਰਗ ਸੀ ਉਹ ਬਹੁਤ ਸਿਆਣੇ ਬੰਦੇ ਸੀ ਸਾਰਿਆਂ ਦੇ।
ਹੂੰ
ਜ਼ਿਆਦਾਤਰ ਬਜ਼ੁਰਗਾਂ ਨੇ ਤੁਸੀਂ ਦੇਖਿਓ ਲਹਿੰਦੇ ਵਾਲੇ ਪਾਸੇ ਨੂੰ, ਛਿਪਦੇ ਵਾਲੇ ਪਾਸੇ ਨੂੰ ਦਰਖਤ ਲਾਏ ਹੁੰਦੇ ਸੀ।
ਹੂੰ
ਘਰ ਦੇ ਵਿੱਚ ਛੇ ਤਿੰਨ ਵਜੇ ਤੋਂ ਬਾਅਦ ਛਾਂ ਆਉਣੀ ਸ਼ੁਰੂ ਹੋ ਜੇ, ਜਿਹਦੇ ਘਰੇ ਵੀ ਬਾਈ ਜੀ ਛਿਪਦੇ ਵਾਲੇ ਪਾਸਿਓਂ ਤਿੰਨ ਵਜੇ ਤੋਂ ਬਾਅਦ ਛਾਂ ਆਉਣੀ ਸ਼ੁਰੂ ਹੋ ਗਈ, ਉਹ ਘਰ ਤਪਦਾ ਨਹੀਂ, ਨਹੀਂ ਤਪਦਾ ਬਾਈ।
ਹੂੰ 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 ਅੱਛਾ। ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਬਾਹਲਾ ਨਜਾਇਜ਼ ਹੀ ਵੀ ਕੋਈ ਫਰਕ ਪੈ ਜੂ, ਹਨਾ, ਹਾਂ, ਪਰ ਘੱਟੋ ਘੱਟ ਜਿਹੜਾ ਆ ਵੀ ਸੀਮੈਂਟ ਤੇ ਸੀਮੈਂਟ ਚਾੜੀ ਜਾਓ ਪਹਿਲਾਂ ਤਾਂ ਡਬਲ ਸਟੋਰੀ ਪਾ ਲਓ, ਫਿਰ ਉਤਰਲੇ ਤਾਂ ਵਾਲੀ ਮੰਜ਼ਿਲ ਤੇ ਪਿੰਡਾਂ ਵਾਲਿਆਂ ਨੇ ਆਪਣੇ ਹਰਿਆਣੇ ਸਾਰਿਆਂ ਨੇ ਗੰਢੇ ਰੱਖਣੇ ਹੁੰਦੇ ਆ, ਲਸਣ ਰੱਖਣੀ ਹੁੰਦੀ ਆ, ਹਨਾ, ਹਾਂ ਐਂ ਵੀ ਹੁੰਦਾ।
ਹਾਂ, ਵੀ ਬਰਫ਼ ਨਹੀਂ ਗਿਰਦੀ, ਵੀ ਬਚਾਅ ਹੋ ਜੂ। ਹੂੰ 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 ਦੋ ਬਾਲੇ ਧਰ ਕੇ ਵਿਚਾਲੇ ਖੰਡਾ ਦਿਓ।
ਤਾਂ ਉਹ ਚੀਜ਼ਾਂ ਨਾਲੋਂ ਚੰਗਾ ਮੈਨੂੰ ਲੱਗਦਾ ਯਾਰ ਜਿਹੜੀ ਜ਼ਮੀਨੀ ਮੰਜ਼ਿਲ ਹੈ, ਇਹੀ ਪਿੰਡਾਂ ਵਾਲਿਆਂ ਖਾਤਰ ਇੱਕ ਬੈਸਟ ਮਾਡਲ ਹੈ।
ਹੂੰ
ਸ਼ਹਿਰਾਂ ਵਾਲਿਆਂ ਦੀ ਮਜਬੂਰੀ ਆ ਬਾਈ ਜੀ, ਉਹਨਾਂ ਕੋਲੇ ਤਾਂ ਦੋ ਸੌ ਗਜ ਥਾਂ।
ਹੂੰ
ਪਿੰਡ ਦੇ ਵਿੱਚ ਮਜ਼ਦੂਰ ਤੇ ਗਰੀਬ ਦੀ ਮਜ਼ਦੂਰੀ ਮਜਬੂਰੀ ਆ ਯਾਰ, ਉਹ ਵੀ ਵੱਡਾ ਘਰ ਅਫੋਰਡ ਨਹੀਂ ਕਰ ਸਕਦਾ, ਪਰ ਜਿਹੜਾ ਕਰ ਸਕਦਾ ਉਹ ਤਾਂ ਘੱਟੋ ਘੱਟ ਕਰ ਲੇ।
ਹੂੰ
ਮੈਂ ਨਹੀਂ ਕਹਿੰਦਾ ਏਸੀ ਨਾ ਲਵਾਓ, ਮੈਂ ਉਹਨਾਂ ਲੋਕਾਂ 'ਚ ਬਿਲਕੁਲ ਨਹੀਂ ਜਿਹੜੇ ਕਹਿੰਦੇ ਦੁਨੀਆ ਪਿੱਛੇ ਮੁੜ ਜੂਗੀ, ਦੁਨੀਆ ਪਿੱਛੇ ਨਹੀਂ ਮੁੜਦੀ।
ਹੂੰ ਹੂੰ
ਮਿੱਟੀ ਦੇ ਘਰਾਂ ਦੀ ਸਿਫਤ ਹੁਣ ਜਿਵੇਂ ਤੁਹਾਡਾ ਵੀ ਸਵਾਲ ਹੋਊਗਾ ਵੀ ਯਾਰ ਫਿਰ ਕੀ ਮਿੱਟੀ ਦੇ ਘਰਾਂ 'ਚ ਰਹਿਣਾ ਚਾਹੀਦਾ?
ਹੂੰ ਹੂੰ ਹਾਂ ਬਿਲਕੁਲ, ਆਪਾਂ ਸਟੋਰੀ ਵੀ ਕੀਤੀ ਸੀ ਉਸ ਤੇ, ਬਹੁਤ ਲੋਕ ਕਹਿੰਦੇ ਵੀ ਮਿੱਟੀ ਦੇ ਘਰਾਂ 'ਚ ਹੋ ਨਾ ਤਬਦੀਲ ਹੋ ਜਾਓ, ਸ਼ਿਫਟ।
ਹਾਂ ਨਹੀਂ, ਮਿੱਟੀ ਦੇ ਘਰਾਂ 'ਚ ਰਹਿ ਲਓ, ਫਿਰ ਫਿਰ ਤੁਹਾਡੇ 'ਚ ਸਬਰ ਨਵਰੂਪ ਗਿੱਲ ਵਰਗਾ ਹੋਣਾ ਚਾਹੀਦਾ, ਰਾਜਸਥਾਨ ਵਾਲੇ ਵਰਗਾ।
ਹੂੰ ਹੂੰ
ਜੇ ਤੁਸੀਂ ਮੇਰੇ ਵਾਲੇ ਸਬਰ ਵਰਗੇ ਹੋ ਜਾਂ ਤੁਹਾਡੇ ਵਾਲੇ ਸਬਰ ਵਰਗੇ ਆਮ ਲੋਕ ਹੋ ਤੁਸੀਂ ਬਾਈ, ਫੇਰ ਨਹੀਂ ਤੁਸੀਂ ਰਹਿ ਸਕਦੇ।
ਹੂੰ ਹੂੰ
ਉਹ ਵੀ ਇੱਕ ਔਖਾ ਟਾਸਕ ਆ।
ਹੂੰ
ਸੀਮੈਂਟਡ ਘਰ ਤੁਹਾਨੂੰ ਬਹੁਤ ਸਿਕਿਉਰਿਟੀ ਪ੍ਰੋਵਾਈਡ ਕਰਦੇ ਆ, ਐਸੀ ਗੱਲ ਨਹੀਂ, ਦੇਖ ਰੇਖ ਇਹਨਾਂ ਦੀ ਘੱਟ ਆ। ਜੇ ਤੁਸੀਂ ਪਾਲਿਆ ਕੋਈ ਦਿੱਕਤ ਥੋੜੀ ਆ ਯਾਰ।
ਹੂੰ
ਅਸੀਂ ਤਾਂ ਕਹਿੰਦੇ ਆ ਦਰਖਤਾਂ ਦੀ ਚੋਣ ਕਰੋ ਸਹੀ ਢੰਗ ਦੇ ਨਾਲ, ਆਪਦੇ ਘਰ ਦੇ ਟੈਂਪਰੇਚਰ ਨੂੰ ਕੰਟਰੋਲ ਦੇ ਵਿੱਚ ਰੱਖੋ।
ਹੂੰ
ਫਾਲਤੂ ਦੀਆਂ ਜਿੰਨਾ ਜਿੰਨੀ ਵੀ ਤੁਹਾਡੇ ਕੋਲੇ ਥਾਂ ਪਈ ਆ ਤੁਹਾਡੇ ਘਰ ਦੀ, ਕਿਤੇ ਤੁਹਾਡੀ ਸ਼ਾਨ ਨਹੀਂ ਘਟਦੀ, ਕੋਈ ਉਹ ਚ ਨੁਕਸਾਨ ਨਹੀਂ ਹੁੰਦਾ।
ਹੂੰ ਹੂੰ
ਬਾਈ ਬਣ ਕੇ ਆਪਦੇ ਘਰਾਂ ਦੇ ਆਸੇ-ਪਾਸੇ ਦਰਖਤ ਲਾਓ, ਇਹਦੇ ਨਾਲ ਤੁਹਾਡੇ ਘਰ ਦਾ ਟੈਂਪਰੇਚਰ ਛੇ ਕਹਿੰਦਾ, ਪਰ ਮੇਰਾ ਨਿੱਜੀ ਤਜਰਬਾ ਗਗਨ ਜੀ ਅੱਠ ਡਿਗਰੀ ਤੱਕ ਤਾਪਮਾਨ ਤੁਹਾਡੇ ਘਰ ਦਾ ਡਿੱਗ ਸਕਦਾ।
ਹੂੰ
ਹੁਣ ਜਿਹੜੀ
ਤੁਸੀਂ ਤੁਸੀਂ ਇਹ ਤਜਰਬਾ ਕੀਤਾ ਜਿੱਥੇ ਆਪਾਂ ਬੈਠੇ ਆ, ਆਪਾਂ ਤੁਹਾਡੇ ਘਰੇ ਬੈਠੇ ਆ, ਅੱਗੇ ਬਾਗ ਆ, ਪਿੱਛੇ ਘਰ ਆ।
ਮੇਰਾ ਬਿਲਕੁਲ ਤਜਰਬਾ,
ਹਾਂ
ਸਾਡੇ ਘਰੇ ਜੇ ਤੁਸੀਂ ਏਸੀ ਚਲਾ ਲਿਆ, ਤੁਸੀਂ ਬਾਹਲੀ ਦੇਰ ਏਸੀ ਚਲਾ ਕੇ ਨਹੀਂ ਰੱਖ ਸਕਦੇ।
ਹੂੰ ਅੱਛਾ।
ਸਾਡੇ ਏਸੀ ਹੁੰਦੇ ਆ, ਉਹਦੇ 'ਚ ਵੀ ਤੁਹਾਨੂੰ ਠੰਡ ਲੱਗਣ ਲੱਗ ਜੂ ਤੁਸੀਂ ਏਸੀ ਬੰਦ ਕਰੋਗੇ।
ਹੂੰ ਹੂੰ
ਇਹ ਦਰਖਤਾਂ ਦਾ ਕਮਾਲ ਹੈ, ਕੋਈ ਮੈਂ ਥੋੜੀ ਲਹਿਰੀ ਗੈਸ ਪਾਤੀ ਹੈ ਨਾ, ਉਹ 'ਚ ਤਾਂ ਆਰ ਬੱਤੀ ਪੈਣੀ ਹੈ ਨਾ ਏਸੀ 'ਚ ਤਾਂ ਸਾਰਿਆਂ ਦੇ 'ਚ।
ਹੂੰ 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 ਹੂੰ
ਤਾਂ ਉਹ ਉਹ ਜਿਹੜੀ ਆ ਵੀ ਇਹ ਇਹ ਫਰਕ ਤਾਂ ਹੈਗਾ।
ਹੂੰ
ਜਿਵੇਂ ਕਿ ਹੁਮਸ ਦੇ ਦਿਨਾਂ 'ਚ ਚਲੋ ਫਿਰ ਵੀ ਏਸੀ ਦੀ ਲੋੜ ਪੈ ਜਾਂਦੀ ਹੈ ਗਗਨ ਆਪਣੇ, ਜਿਵੇਂ ਜੂਨ ਦੇ ਮਹੀਨੇ ਦੇ ਵਿੱਚ ਤਾਂ, ਮਈ ਦੇ ਮਹੀਨੇ ਦੇ ਵਿੱਚ ਤਾਂ ਏਸੀ ਦੀ ਲੋੜ ਵੀ ਨਹੀਂ ਪੈਂਦੀ।
ਹੂੰ
ਇਹ ਚੀਜ਼ਾਂ ਬਹੁਤ ਮੈਨੂੰ ਲੱਗਦਾ ਫਰਕ ਪੈਂਦੀਆਂ। ਤੁਹਾਡਾ ਮਨ ਵੀ ਸ਼ਾਂਤ ਰਹੂਗਾ ਤੇ ਤੁਸੀਂ ਧਰਤੀ ਤੇ ਬੇਲੋੜਾ ਬੋਝ ਵੀ ਨਹੀਂ ਪਾਓਗੇ। ਏਸੀ ਤਾਂ ਮੈਂ ਕਹਿਣਾ ਚਲੋ ਸਰਕਾਰੀ ਕਈ ਕਈ ਹੁਣ ਇਹੋ ਜਿਹੇ ਵੀ ਕਹਿਣਗੇ ਵੀ ਅਸੀਂ ਤਾਂ ਏਸੀ ਕੁੰਡੀ ਲਾ ਕੇ ਚਲਾਉਣੇ ਆ, ਬਾਈ ਕਿਹਨੂੰ ਧੋਖਾ ਦੇ ਲਓਗੇ ਯਾਰ?
ਹੂੰ ਹੂੰ
ਐਂਡ ਤੇ ਬੋਝ ਤਾਂ ਸਾਰੀ ਧਰਤੀ ਤੇ ਪੈਣਾ ਹੈ, ਸਾਰੀ ਮਨੁੱਖਤਾ ਦੀ ਨਸਲ ਦੀ ਗੱਲ ਹੈ।
ਹੂੰ ਹੂੰ।
ਗਲੋਬਲ ਵਾਰਮਿੰਗ, ਇਹਦੇ ਵਿੱਚ ਅਸੀਂ ਥੋੜਾ ਜਿਹਾ ਜਦੋਂ ਤੁਹਾਡੇ ਏਸੀ ਘੱਟ ਹੋਣਗੇ, ਘੱਟ ਚੱਲਣਗੇ, ਠੀਕ ਹੈ, ਤੁਹਾਡੇ ਲਈ ਕੂਲਿੰਗ ਦਾ ਬੋਝ ਨਹੀਂ ਬਣੂਗਾ, ਤਾਂ ਪੂਰੀ ਦੁਨੀਆ ਨੂੰ ਫਾਇਦਾ ਹੋਣਾ ਗਗਨ ਇਹਦਾ।
ਹੂੰ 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 ਮੈਂ ਬਾਹਰ ਹੀਟ ਘੱਟ ਪ੍ਰੋਡਿਊਸ ਹੋਊਗੀ, ਜਿਹਦੇ ਅਸੀਂ ਨਹੀਂ ਵੀ ਉਹਦੇ ਲਈ ਵੀ ਸੌਖਾ।
ਬਾਹਰ ਵੀ ਹੋਊਗੀ, ਬਾਹਰ ਵੀ ਉਹ ਇਲੈਕਟ੍ਰਿਸਿਟੀ ਘੱਟ, ਬਿਜਲੀ ਘੱਟ ਯੂਜ਼ ਹੋਊਗੀ।
ਹੂੰ ਅੱਛਾ, ਮੈਂ ਹੁਣ ਆਪਾਂ ਇਹ ਗੱਲ ਕਰ ਲਈ ਕਿ ਇੱਕ ਇਹ ਤਾਂ ਕਲੀਅਰ ਕੱਟ ਆ, ਤੁਸੀਂ ਕਿ ਰਿਪੋਰਟ ਆ, ਤੁਸੀਂ ਕਹਿੰਦੇ ਮੇਰਾ ਵੀ ਤਜਰਬਾ ਵੀ ਯਾਰ ਘਰ ਦੇ ਆਸੇ-ਪਾਸੇ ਦਰਖਤ ਲਾਉਂਗੇ ਤਾਂ ਇੱਕ ਉਹ ਤਰੀਕੇ ਨਾਲ ਲਾਉਂਗੇ, ਡਾਇਰੈਕਸ਼ਨ ਕਿਹੜੀ ਹੋਣੀ ਚਾਹੀਦੀ ਆ ਦਰਖਤਾਂ ਦੀ, ਤੇ ਤਾਪਮਾਨ ਤਾਂ ਤੁਹਾਡਾ ਘਟਿਆ ਲਓ, ਹੈਨਾ।
ਹਾਂ ਹੂੰ
ਪਰ ਦੂਜਾ ਵੀ ਦਰਖਤ ਲਾਉਣੇ ਕਿਹੜੇ ਚਾਹੀਦੇ ਨੇ ਫਿਰ ਸਾਨੂੰ?
ਹਾਂ ਯਾਰ ਇਹ
ਪਰ ਇੱਕ ਵਾਰੀ ਉਹ ਜ਼ਰੂਰ ਦੱਸ ਦਿਓ ਕਿ ਕਿਹੜੇ ਦਰਖਤ ਲਾਉਣੇ ਚਾਹੀਦੇ ਤੇ ਡਾਇਰੈਕਸ਼ਨ ਕਿਹੜੀ ਹੋਵੇ, ਜਿਵੇਂ ਤੁਸੀਂ ਕਿਹਾ ਸੀ ਕਿ ਕਿੰਨੇ ਵਜੇ ਤੋਂ ਬਾਅਦ ਛਾਂ ਪਵੇ।
ਨਹੀਂ, ਮੈਨੂੰ ਲੱਗਦਾ ਲਹਿੰਦੇ ਵਾਲੇ ਪਾਸੇ ਦਰਖਤ ਲਾਉਣ ਦਾ ਸਭ ਤੋਂ ਬੈਸਟ ਢੰਗ ਆ।
ਹਾਂ।
ਹਰ ਬੰਦੇ ਦੇ ਤਜਰਬੇ ਨਿੱਜੀ ਹੁੰਦੇ ਆ, ਮੇਰੇ ਤਜਰਬੇ ਮੇਰੇ ਘਰ ਦੇ ਅਕੋਰਡਿੰਗ ਠੀਕ ਆ।
ਹੂੰ ਹੂੰ
ਜੇ ਕਿਸੇ ਨੂੰ ਲੱਗਦਾ ਵੀ ਇਸ ਡਾਇਰੈਕਸ਼ਨ 'ਚ ਲਾ ਕੇ ਮੇਰਾ ਘਰ ਜ਼ਿਆਦਾ ਠੰਡਾ ਰਹੂ, ਉਸ ਡਾਇਰੈਕਸ਼ਨ 'ਚ ਲਾ ਲੇ।
ਹੂੰ ਹੂੰ
ਆਪਾਂ ਤਾਂ ਹੱਥ ਬੰਨ੍ਹ ਕੇ ਇੱਕ ਹੀ ਬੇਨਤੀ ਕਰਦੇ ਆ ਨਾ ਵੀ ਵੀਰ ਬਣ ਕੇ ਦਰਖਤ ਲਾਓ,
ਹੂੰ
ਜਿਹੜਾ ਮੇਨ ਮੁੱਦਾ ਆਪਣਾ ਹੋਣਾ ਚਾਹੀਦਾ।
ਹੂੰ
ਹੁਣ ਆ ਗਈ ਵੀ ਦਰਖਤ ਕਿਹੜੇ ਲਾਓ।
ਹੂੰ
ਗਗਨ, ਇਹ ਤੁਹਾਡਾ ਵੀ ਜੇ ਤੁਹਾਨੂੰ ਕੋਈ ਪੱਤਿਆਂ ਤੋਂ ਨਹੀਂ ਇਤਰਾਜ਼ ਤਾਂ ਤੁਸੀਂ ਉਹੋ ਜਿਹੇ ਦਰਖਤ ਲਾ ਲਓ ਭਾਈ, ਠੀਕ ਹੈ।
ਹੂੰ
ਜੇ ਤੁਹਾਨੂੰ ਪੱਤਿਆਂ ਤੋਂ ਇਤਰਾਜ਼ ਆ ਤਾਂ ਘੱਟ ਝਾੜਨ ਵਾਲੇ ਲਾ ਲਓ।
ਹੂੰ
ਤਾਂ ਆਪਾਂ ਬਹੁਤ ਸਾਰੀਆਂ ਗਗਨ ਦਰਖਤ ਲਾ ਸਕਦੇ ਹਾਂ, ਬਹੁਤ ਆਪਸ਼ਨਸ ਹੈ। ਕਦਮ ਹੈ, ਸੁਖਚੈਨ ਹੈ, ਗੁਲਮੋਹਰ ਹੈ।
ਹੂੰ ਹੂੰ
ਫਿਰ ਤੁਸੀਂ ਯੂਨੀਵਰਸਿਟੀ ਪੜ੍ਹੇ ਹੋ ਪਟਿਆਲੇ, ਤੇ ਉੱਥੋਂ ਦੀ ਸ਼ਾਨ ਆ ਜਿਹੜੇ ਦਰਖਤ ਆਪਾਂ ਨੂੰ ਜਿਨ੍ਹਾਂ ਨੂੰ ਦੇਖ ਕੇ ਐਂ ਲੱਗਦਾ ਹੁੰਦਾ ਸੀ, ਮੈਂ ਮੈਨੂੰ ਤਾਂ ਉਦੋਂ ਬੜਾ ਪਤਾ ਨਹੀਂ ਹੁੰਦਾ ਸੀ, ਮੈਂ ਯੂਨੀਵਰਸਿਟੀ ਕਹਾ ਮੈਂ ਯਾਰ ਪੀਲੇ ਪੱਤੇ ਵੀ ਹੁੰਦੇ ਆ ਓਏ ਉਹ।
ਹੂੰ ਤੇ ਜਦੋਂ ਖਿੰਡਦੇ ਆ ਨਾ ਬੰਦਾ ਉਹਨਾਂ ਵਿੱਚ ਤੁਰਦਾ।
ਹਾਂ, ਮਤਲਬ ਅਮਲਤਾਸ ਉਹ ਹੋ ਗਿਆ, ਕੁਸਮ ਹੋ ਗਿਆ, ਸੁਖਚੈਨ ਸ਼ਾਇਦ ਮੈਂ ਰਿਪੀਟ ਕਰਨਾ ਕਰਦਾ ਹਨਾ, ਸਿਲਵਰ ਓਕ ਹੋ ਗਿਆ, ਚਕਰੇਸ਼ੀਆ ਹੋ ਗਿਆ।
ਹਾਂ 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 ਹਾਂ
ਤਾਂ ਬਹੁਤ ਸਾਰੇ ਇਹੋ ਜਿਹੇ ਆ, ਇਹ ਤੁਹਾਨੂੰ ਨਰਸਰੀਆਂ ਵਾਲੇ ਸਾਰੇ ਗਾਈਡ ਕਰ ਦਿੰਦੇ ਆ ਸੋਹਣੇ ਢੰਗ ਨਾਲ। ਦਰਖਤ ਲਾਓ ਬਸ। ਹੋਰ ਵੀ ਜਿਹੜੀ ਆਪਸ਼ਨ ਤੁਹਾਨੂੰ ਠੀਕ ਲੱਗਦੀ ਆ, ਮੈਂ ਤਾਂ ਤੁਹਾਨੂੰ ਛੇ ਸੱਤ ਆਪਸ਼ਨਾਂ ਦੱਸੀਆਂ, ਜਿਹੜੀ ਵੀ ਠੀਕ ਲੱਗਦੀ ਆ ਬਾਈ ਜੀ ਉਹ ਚੁਣੋ, ਪਰ ਘੱਟੋ ਘੱਟ ਆਪਦੇ ਬੱਚਿਆਂ ਨੂੰ ਇੱਕ ਬਿਹਤਰ ਧਰਤੀ ਦਾ ਸੰਕਲਪ ਦੇ ਕੇ ਜਾਓ।
ਹੂੰ ਹੂੰ
ਹਾਂ, ਜੇ ਤੁਸੀਂ ਦਰਖਤ ਨਹੀਂ ਲਾ ਸਕਦੇ, ਠੀਕ ਹੈ, ਤਾਂ ਤੁਹਾਡੇ ਮੰਨ ਲਓ ਜਾਂ ਦਰਖਤ ਲਾ ਸਕਦੇ ਹੋ, ਤੁਸੀਂ ਕਹੋ ਵੀ ਦਰਖਤ ਤਾਂ ਲਾ ਲਗੇ ਜੀ, ਪਰ ਇਹਦੇ ਨਾਲ ਇੰਨੇ ਕੁ ਹਿੱਸੇ 'ਚ ਹੀ ਛਾਂ ਆਉਂਦੀ ਹੈ, ਅੱਧੇ 'ਚ ਨਹੀਂ ਆਉਂਦੀ, ਉੱਥੇ ਸੋਲਰ ਲਵਾ ਲਓ।
ਹੂੰ ਹੂੰ
ਜਿਹੜੀ ਧੁੱਪ ਪਊਗੀ ਛੱਤ ਤੇ ਤੁਸੀਂ ਸੋਲਰ ਲਵਾਇਆ ਉਹਦੇ ਨਾਲ ਉਹ ਰਹੂਗੀ।
ਹੂੰ
ਹਾਂ, ਮੇਰੇ ਵਾਂਗੂ ਜੇ ਤੁਸੀਂ ਡਾਟਾਂ ਲਵਾਈਆਂ ਹੋਣ, ਡਾਟ ਇੱਕ ਪੁਰਾਣੀ ਛੱਤ ਦਾ ਤਰੀਕਾ ਜਿਵੇਂ ਆਪਣੇ ਲੱਗੀਆਂ ਹੋਈਆਂ, ਫਿਰ ਨਹੀਂ ਲਵਾ ਸਕਦੇ, ਹਨਾ।
ਹੂੰ ਹੂੰ ਹੂੰ
ਤਾਂ ਉਹ ਵੀ ਵੈਸੇ ਪੱਕੀ ਪੁੱਕੀ ਕਰਕੇ ਤਾਂ ਲੱਗ ਜਾਂਦੀ ਹੋਊਗੀ ਛੱਤ, ਜੇ ਪੱਕੀ ਕਰਨੀ ਹੈ।
ਹੂੰ
ਮੈਨੂੰ ਲੱਗਦਾ ਛੱਤ ਤੇ ਮਿੱਟੀ ਜ਼ਿਆਦਾ ਲੋਟ ਰਹਿੰਦੀ ਹੈ, ਪਰ ਜੇ ਪੱਕੀ ਵੀ ਕਰ ਲਈ ਫਿਰ ਅੱਜ ਕੱਲ੍ਹ ਪੇਂਟ ਇਹੋ ਜਿਹੇ ਆਉਂਦੇ ਆ।
ਹੂੰ ਹੂੰ ਮੈਂ ਉਹੀ ਗੱਲ ਕਰਦਾ ਜਿਹੜੇ ਆਪਾਂ ਵੀ ਜ਼ਿਕਰ ਕਰਨਾ ਕਿ ਛੱਤ ਤੇ ਜਿਹੜਾ ਟੈਂਪਰੇਚਰ ਆ ਉਹਨੂੰ ਰਿਫਲੈਕਟ ਕਰ ਦਿੰਦੇ ਆ, ਉਹਦੇ ਘਰ ਤੇ ਨਹੀਂ ਇਫੈਕਟ ਕਰਦਾ।
ਹਾਂ ਹਾਂ, ਉਹ ਬਸ ਯਾਰ ਜੇ ਤੁਹਾਡੇ ਕੋਲੇ ਕੁਛ ਵੀ ਨਹੀਂ ਗਗਨ, ਕਲੀ ਲੈ ਲਓ, ਫੇਵੀਕੋਲ ਲੈ ਲਓ ਯਾਰ, ਉਹ ਛੱਤ ਤੇ ਫੇਰ ਦੋ, ਉਹਦੇ ਨਾਲ ਵੀ ਫਰਕ ਨਾ ਪਵੇ, ਮੇਰੀ ਗਰੰਟੀ।
ਹੂੰ ਹੂੰ ਅੱਛਾ।
ਮਤਲਬ ਉਹ ਪੇਂਟ ਤਾਂ ਮਹਿੰਗਾ ਨਹੀਂ, ਫਿਰ ਐਂਡ ਤੇ ਤਾਂ ਉਹ ਮੁੱਖ ਮੰਤਰੀ ਸਾਹਿਬ ਵਾਂਗੂ, ਚੰਨੀ ਸਾਹਿਬ ਵਾਂਗੂ ਸਾਨੂੰ ਵੀ ਕਹਿਣਾ ਪੈਂਦਾ ਅਸੀਂ ਆਹ ਕੁਛ ਵੀ ਕਰਦੇ ਰਹੇ ਹਾਂ।
ਖਾਸਾ ਤਜਰਬਾ ਚੱਕੀ, ਖਾਸਾ ਤਜਰਬਾ ਚੱਕੀ ਫਿਰਦੇ ਹੋ। ਹਾਂ।
ਤਾਂ ਅਸੀਂ ਬਾਈ ਪੇਂਟ ਵਾਲੀ ਮਸ਼ੀਨ ਵੀ ਘਰੇ ਲਿਆਂਦੀ ਵੀ ਆ, ਫਿਰ ਜੇ ਕੋਈ ਬਾਹਲੇ ਹਥਿਆਰ ਚੱਕਣੇ ਪੈ ਜਾਣ ਆਪ ਵੀ ਲੱਗ ਜਾਈਦਾ।
ਹਾਂ ਹੂੰ
ਤਾਂ ਚਲੋ ਇਹ ਤਾਂ ਮਜ਼ਾਕ ਦੀ ਗੱਲ ਹੈ, ਪਰ ਇਹ ਸਾਰੀਆਂ ਚੀਜ਼ਾਂ ਦਾ ਇੰਪੈਕਟ ਧਰਤੀ ਤੇ ਪੈਂਦਾ ਹੈ।
ਹੂੰ ਹੂੰ
ਉਦੋਂ ਵੀ ਵੱਡੀ ਗੱਲ, ਤੁਹਾਡੇ ਘਰ 'ਚ ਜੇ ਬੱਚੇ ਆ, ਤੁਹਾਡੇ ਘਰੇ ਦਰਖਤ ਲੱਗੇ ਵੇ ਆ, ਉਹਨਾਂ ਦੀ ਮਾਨਸਿਕ ਸਿਹਤ ਦੇ ਉੱਤੇ ਜਦੋਂ ਸਵੇਰ ਉੱਠਣਗੇ ਪੰਛੀਆਂ ਰਾਹੀਂ ਕਿੰਨਾ ਚੰਗਾ ਪ੍ਰਭਾਵ ਪਊਗਾ।
ਹੂੰ ਹੂੰ
ਸੋਚ ਕੇ ਦੇਖੋ, ਉਹ ਘਰ ਜਿੱਥੇ ਹੁਣ ਆਪਾਂ ਬੈਠੇ ਆ, ਕੈਮਰੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਆ ਚਿੜੀਆਂ ਦੀ ਆਵਾਜ਼ ਸੁਣਦੀ ਆ ਤੁਹਾਨੂੰ?
ਹੂੰ ਹੂੰ ਬਿਲਕੁਲ।
ਬੁਲਬੁਲ ਦੀ ਸੁਣ ਰਹੀ ਹੋਣੀ ਆ, ਠੀਕ ਆ।
ਹੂੰ
ਤੇ ਹੋਰ ਬਥੇਰੇ ਇੱਥੇ ਜਾਨਵਰ ਆ ਜਿਹੜੇ ਤੜਕੇ ਤੜਕੇ ਸਭ ਤੋਂ ਵੱਧ ਹੁੰਦੇ ਆ।
ਬਿਲਕੁਲ।
ਮਤਲਬ ਇੱਥੇ ਮੈਂ ਮੈਂ ਵੀ ਕਈ ਚੀਜ਼ਾਂ ਦੇਖੀਆਂ, ਹੁਣ ਘਰੇ ਦਰਖਤ ਲਾਏ, ਜਿਵੇਂ ਮੈਂ ਅਨਾਰਾਂ ਦਾ ਬੂਟਾ, ਅਨਾਰਾਂ ਦੇ ਕਈ ਲਾਏ ਵੇ ਆ ਹਨਾ, ਆਪਣੇ ਕੋਲੇ ਹੋਣਗੇ ਮੈਨੂੰ ਲੱਗਦਾ ਅਨਾਰਾਂ ਦੇ ਤੇ ਤਿੰਨ ਚਾਰ ਦਰਖਤ, ਪੰਜ ਦਰਖਤ ਆਪਣੇ ਕੋਲੇ ਅਨਾਰਾਂ ਦੇ।
ਹੂੰ
ਮੈਨੂੰ ਚਾਚਾ ਆ ਕੇ ਕਹਿੰਦਾ ਕਹਿੰਦਾ ਯਾਰ ਕਹਿੰਦਾ ਯਾਰ ਇਹ ਤੂੰ ਇਹਨੂੰ ਵੱਢ ਦੇ, ਇੱਕ ਟਾਹਣਾ ਜਾਂ ਰੱਖ ਲਾ।
ਹੂੰ
ਉਹ ਵੈਸੇ ਤਾਂ ਇੱਕ ਹੀ ਰੱਖਣਾ ਚਾਹੀਦਾ ਹੁੰਦਾ ਹਨਾ ਉਹਦਾ ਤਣਾ ਜਾ।
ਹੂੰ ਹੂੰ
ਉਹ ਮੈਂ ਜਿੱਥੋਂ ਉੱਗਰਿਆ, ਮੈਂ ਕਿਹਾ ਯਾਰ ਉੱਗਰੀ ਜਾਂਦੇ।
ਹੂੰ ਹੂੰ ਹੂੰ
ਮੈਨੂੰ ਕਹਿੰਦਾ ਯਾਰ ਇਹਨੂੰ ਵੱਢ ਲਾ ਏ। ਮੈਂ ਕਿਹਾ ਚਾਚਾ ਗੱਲ ਐ ਆ, ਇਹ ਆਪਾਂ ਤਾਂ ਖਾਂਦੇ ਨਹੀਂ, ਨਾ ਤੂੰ ਖਾਣਾ ਨਾ ਮੈਂ ਖਾਣਾ, ਆਪਾਂ ਤਾਂ ਘੋਲ ਕਰ ਜਾਂਦੇ ਆ।
ਹੂੰ ਹੂੰ
ਮੇਰਾ ਤਾਂ ਮੈਂ ਉਹੀ ਨਹੀਂ ਪਤਾ ਵੀ ਮੈਂ ਕਦੋਂ ਘਰੇ ਵੜਾਂ।
ਹੂੰ
ਇਹ ਯਾਰ ਜਿਹੜੇ ਇੱਥੇ ਤੂਤੇ ਤੂਤੇ ਆ ਸਭ ਤੋਂ ਵੱਧ ਉਹ ਖਾਂਦੇ ਆ।
ਹੂੰ
ਬਾਈ ਜੀ ਹਰ ਮੇਰਾ ਇੱਥੋਂ ਦੇਖ ਲਓ ਫਰੂਟ, ਕਿਸੇ ਤੇ ਕੋਈ ਕਵਰ ਨਹੀਂ ਕਰਿਆ ਵਾ, ਜਿਹੜਾ ਵੀ ਫਰੂਟ ਲੱਗਦਾ, ਅਮਰੂਦ ਲੱਗ ਜੇ, ਆ ਹੁਣ ਫਾਲਸੇ ਲੱਗੇ ਸੀ ਹਨਾ, ਜਾਮਣਾਂ ਲੱਗੀਆਂ ਪਈਆਂ, ਜਿਹੜੀ ਵੀ ਚੀਜ਼ ਹੈ, ਝੋਨੇ ਲਾਉਣ ਵਾਲੀ ਝੋਨਾ ਲਾਉਣ ਵਾਲੀ ਲੇਬਰ ਹੈ, ਆ ਕੇ ਇੱਥੇ ਆ ਫਾਲਸਾ ਉਹਨਾਂ ਨੇ ਵਾਧੂ ਖਾਧਾ ਯਾਰ, ਗੋਣੀ ਦਿੱਤਾ ਹੋਊ ਕੋਈ ਤੁਹਾਨੂੰ, ਦਵਾਈ ਦਿੱਤੀ ਹੋਊ।
ਹੂੰ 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 ਹਾਂ, ਮੈਂ ਦੇਖਿਆ ਬੱਚੇ ਜਵਾਕ ਸੀਗੇ ਉਹਨਾਂ ਨਾਲ ਤੇ ਉਹ ਆ ਕੇ ਚਿੰਬੜੇ ਰਹਿੰਦੇ ਆ, ਹੂੰ
ਫਿਰ ਫੇਰ ਪੰਛੀ ਖਾ ਲੈਂਦੇ ਆ ਯਾਰ। ਤਾਂ ਸਾਰੀ ਆਉਣਾ ਜਾਮਣਾ ਦੀ ਰੁੱਤ ਆ, ਭਾਵੇਂ ਖਾ ਲਓ ਭਾਵੇਂ ਇਹਨੂੰ ਗੁੜ ਦੇ ਨਾਲ ਮਿਕਸ ਕਰਕੇ ਪਾ ਲਓ। ਹੁਣ ਮੈਂ ਹੋਰ ਇਦੋਂ ਵੱਧ ਪਿੰਡਾਂ ਵਾਲਿਆਂ ਨੂੰ ਕੀ ਦੱਸਾਂ ਹਨਾ, ਬਥੇਰੀਆਂ ਚੀਜ਼ਾਂ।
ਹਾਂ ਹਾਂ
ਪਰ ਜੇ ਤੁਸੀਂ ਲਾਈਫ ਦੇ ਕਨਸੈਪਟ ਨੂੰ ਸਮਝਣਾ, ਜ਼ਿੰਦਗੀ ਦੇ ਕਨਸੈਪਟ ਨੂੰ ਸਮਝਦੇ ਆ, ਤਾਂ ਜ਼ਿੰਦਗੀ ਦਾ ਕਨਸੈਪਟ ਕੱਲਾ ਸੀਮੈਂਟਡ ਘਰ ਦੇ ਵਿੱਚ ਏਸੀ ਲਾ ਕੇ ਰਹਿਣਾ ਨਹੀਂ ਹੈ, ਵੱਡੀ ਗੱਡੀ ਚਲਾਉਣਾ ਨਹੀਂ ਹੈ, ਉਹਦੇ ਚ ਸੰਤੁਲਨ ਹੈ, ਖੁਸ਼ਹਾਲੀ ਆ।
ਹੂੰ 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 ਹੂੰ
ਇੱਕ ਘਰ ਮੈਂ ਕਹਿਣਾ ਆਪਦੇ ਆਪ ਚ ਪੂਰੀ ਦੁਨੀਆ ਹੁੰਦਾ।
ਹੂੰ
ਘਰ ਕੱਲਾ ਘਰ ਨਹੀਂ ਹੁੰਦਾ, ਉੱਥੇ ਕੱਲੇ ਬੰਦੇ ਨਹੀਂ ਰਹਿੰਦੇ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਤੁਹਾਡਾ ਘਰ ਹੈ, ਚਮਚੜਿੱਕਾਂ ਨੂੰ ਲੱਗਦਾ ਉਹਨਾਂ ਦਾ ਘਰ ਹੈ, ਜਿਹੜੀਆਂ ਦਰਵਾਜ਼ੇ 'ਚ ਬੈਠੀਆਂ ਹੁੰਦੀਆਂ ਆਪਣੇ, ਠੀਕ ਹੈ, ਕਰਲੀਆਂ ਨੂੰ ਲੱਗਦਾ ਉਹਨਾਂ ਦਾ ਘਰ ਆ, ਆ ਪੰਛੀਆਂ ਨੂੰ ਲੱਗਦਾ ਇਹਨਾਂ ਦਾ ਘਰ ਆ।
ਹੂੰ ਹੂੰ ਬਿਲਕੁਲ। ਹੂੰ
ਜਿਹੜੇ ਜਾਨਵਰ ਮੈਨੂੰ ਲੱਗਦਾ ਪੰਜਾਬ 'ਚ ਮੈਂ ਬਹੁਤ ਚਿਰ ਬਾਅਦ ਦੇਖਿਆ, ਦਸ ਦਸ ਸਾਲ ਬਾਅਦ ਦੇਖਣੇ ਸ਼ੁਰੂ ਕੀਤੇ ਆ ਤਿੰਨ ਸਾਲਾਂ ਦੇ।
ਹੂੰ ਹੂੰ
ਹਾਂ ਤੂੰ ਤੁਹਾਡਾ ਕੁਛ
ਮੈਂ ਮੈਂ ਕਹਿੰਦਾ ਸੀ ਵੀ ਠੀਕ ਹੈ, ਆਪਾਂ ਸ਼ੁਰੂ ਦੇ ਵਿੱਚ ਇੱਕ ਗੱਲ ਕੀਤੀ ਕਿ ਜਿਹੜੇ ਸ਼ਹਿਰ ਵਾਲੇ ਨੇ ਭਾਈ, ਤੁਹਾਡੀ ਤਾਂ ਮਜਬੂਰੀ ਆ, ਮਜਬੂਰੀ ਹੁੰਦੀ ਆ, ਪਰ ਫਿਰ ਕੋਈ ਨਾ ਕੋਈ ਹੱਲ ਤਾਂ ਉਹਨਾਂ ਵਾਸਤੇ ਵੀ ਠੀਕ ਆ, ਉਹਨਾਂ ਕੋਲ ਇੰਨੀ ਖੁੱਲੀ ਜਗ੍ਹਾ ਹੈ ਨਹੀਂ ਆਪਣੇ ਕੋਲੇ ਕਿ ਆਪਾਂ ਘਰ ਪਾ ਕੇ ਮੂਹਰੇ ਅੱਧਾ ਕਿੱਲਾ ਦਰਖਤਾਂ ਨੂੰ ਛੱਡ ਲਈਏ, ਉਹ ਉਹ ਨਹੀਂ ਛੱਡ ਸਕਦੇ।
ਨਹੀਂ ਨਹੀਂ ਚਲੋ ਮੈਂ ਇਹ ਪਿੰਡਾਂ ਵਾਲਿਆਂ ਲਈ ਵੀ ਦੱਸ ਦਿੰਦਾ, ਪਿੰਡਾਂ 'ਚ ਵੀ ਜਿਹਦੇ ਕੋਲੇ ਥਾਂ ਥੋੜੀ ਆ ਉਹ ਵੀ ਆਪਦੇ ਘਰ ਦਾ ਟੈਂਪਰੇਚਰ ਘਟਾ ਸਕਦਾ।
ਹਾਂ। ਹੂੰ ਹੂੰ
ਮੰਨ ਲਓ ਇੱਕ ਕੰਧ ਹੈ ਤੁਹਾਡੀ, ਮੰਨ ਲਓ ਆਹ ਵਾਲ ਹੈ ਹਨਾ, ਡਾਇਰੀ ਚੱਕ ਲੈਂਦੇ ਆਪਾਂ, ਆਹ ਵਾਲ ਹੈ ਇੱਕ ਤੁਹਾਡੀ ਕੰਧ ਹੈ, ਇਹਨੂੰ ਕੀ ਕਰਾਂਗੇ, ਇਹਦੇ ਨਾਲ ਨਾ ਇਹ ਜਾਲ ਆ ਜਾਂਦਾ, ਇੱਕ ਜਾਲ ਐ ਲੱਗ ਜਾਣਾ।
ਹੂੰ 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 ਉਹ ਆਪਾਂ ਵੀਡੀਓ 'ਚ ਚਲਾ ਕੇ ਦਿਖਾਵਾਂਗੇ।
ਹਾਂ, ਵੀਡੀਓ 'ਚ ਮੈਂ ਤੁਹਾਨੂੰ ਫੋਟੋ ਵੀ ਉਹਦੀ ਕੋਈ ਡਾਊਨਲੋਡ ਕਰਕੇ ਦਿਖਾ ਦੂੰਗਾ।
ਹਾਂ ਹਾਂ ਹਾਂ
ਐਂ ਜਾਲ ਲੱਗ ਜੂਗਾ ਇਹਦੇ ਨਾਲ ਥੱਲੇ ਤੱਕ, ਧਰਤੀ ਤੱਕ।
ਹੂੰ ਟੇਢਾ ਜਾਲ। ਹੂੰ
ਉਹ ਜਾਲ ਤੇ ਵੇਲ ਚੜਾ ਦਿਓ, ਤੁਹਾਡੀ ਕੰਧ ਤਾਂ ਛਾਂ ਰੂ
ਉਹ ਤਾਂ ਬੇਲ ਤਾਂ ਸੰਘਣੀ ਵੀ ਬਹੁਤ ਹੁੰਦੀ, ਦਰਖਤ ਨਾਲੋਂ ਵੀ ਸੰਘਣੀ ਹੁੰਦੀ ਉਹ।
ਬਾਈ ਜੀ, ਵੇਲਾਂ ਝੁਮਕਾ ਵੇਲ ਚੜਾ ਦਿਓ ਹਨਾ।
ਹਾਂ ਹੂੰ
ਤੁਹਾਨੂੰ ਫੁੱਲ ਬੋਗਨਵਿਲੀਆ ਪਸੰਦ ਆ, ਆਹ ਚੜਾ ਦਿਓ, ਬੋਗਨਵਿਲੀਆ ਬਹੁਤ ਕਮਾਲ ਦੀ ਵੇਲ ਹਨਾ।
ਹੂੰ ਹੂੰ ਹੂੰ
ਬਥੇਰੀਆਂ ਵੇਲ ਯਾਰ, ਨਾ ਹੋਰ ਛੱਡੋ, ਮੈਂ ਕਹਿਣਾ ਯਾਰ ਅੰਗੂਰਾਂ ਦੀ ਵੇਲ ਚੜਾ ਦਿਓ, ਲੈ ਤੁਹਾਡਾ ਘਰ ਵੀ ਠੰਡਾ ਰਹੂ, ਅੰਗੂਰ ਵੀ ਖਾਓਗੇ।
ਹੂੰ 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 ਤਾਂ ਤਰੀਕੇ ਨੇ ਜੇ ਤੁਸੀਂ ਅਪਣਾ ਲਓਗੇ ਆਪ ਆਪੋ ਆਪਣੇ।
ਤਰੀਕੇ ਤਾਂ ਗਗਨ ਸਾਹਿਬ ਬਥੇਰੇ ਆ, ਗੱਲ ਨੀਤ ਦੀ ਆ।
ਹਾਂ ਹਾਂ ਹੂੰ
ਤੁਸੀਂ ਧਾਰ ਲਓ ਕਿ ਅਸੀਂ ਘਰ ਨੂੰ ਬਿਹਤਰ ਬਣਾਉਣਾ।
ਹੂੰ
ਜੇ ਤੁਹਾਨੂੰ ਇਸ ਗੱਲ ਦਾ, ਮੈਂ ਉਹਨਾਂ 'ਚ ਵੀ ਨਹੀਂ ਜਿਹੜੇ ਕਹਿੰਦੇ ਵੀ ਸਾਰਾ ਕੁਝ ਮੋੜਾ ਪਾ ਦਿਓ, ਟੈਕਨੋਲੋਜੀ ਤੋਂ ਕੱਟ ਆਫ ਹੋ ਜਾਓ।
ਹੂੰ
ਮੈਂ ਉਹਨਾਂ 'ਚ ਵੀ ਨਹੀਂ ਜਿਹੜੇ ਕਹਿੰਦੇ ਆ ਵੀ ਟੈਕਨੋਲੋਜੀ ਬਸ ਸਿਰਾ ਹੀ ਹੈ ਜੀ ਜੋ ਕੁਝ ਕਰਦੀ ਹੈ।
ਹੂੰ ਹੂੰ
ਤੁਹਾਨੂੰ ਆਪਦੀ ਕਾਮਨ ਸੈਂਸ ਵਰਤ ਕੇ ਵੀ ਕਈ ਰਾਹ ਲੱਭਣੇ ਪੈਂਦੇ ਆ ਆਪਦੀਆਂ ਲੋੜਾਂ ਦੇ ਅਨੁਸਾਰ।
ਹੂੰ ਹੂੰ ਹੂੰ
ਮਨੁੱਖ ਲੱਭਦਾ ਹੀ ਆਇਆ। ਤੁਸੀਂ ਦੇਖਣਾ ਜਿੱਥੇ ਤੁਸੀਂ ਰਹਿਣਾ ਕਿਹੋ ਜਿਹਾ ਮਾਹੌਲ ਤੁਹਾਨੂੰ ਚਾਹੀਦਾ।
ਹੁਣ ਇਹ ਆਪਾਂ ਇਹ ਸਾਰੇ ਇਹਦੇ ਬਾਰੇ ਸਾਰੀ ਗੱਲਬਾਤ ਤਾਂ ਦੱਸੀ, ਮੈਨੂੰ ਲੱਗਦਾ ਕੋਈ ਦੇਖਣ ਵਾਲਾ ਇਹ ਵੀ ਸੋਚਦਾ ਵੀ ਆਪ ਤਾਂ ਬੈਠੇ ਨੂੰ ਉਛਲੀ ਜਾਂਦੇ ਨੇ ਗਰਮੀ 'ਚ, ਕਿਹੜੇ ਤਾਪਮਾਨ ਘਟਾਉਣ ਦੀਆਂ ਗੱਲਾਂ ਕਰਦੇ ਨੇ ਇਹ।
ਨਹੀਂ ਫਿਰ ਹੁਣ ਜਿਹੜਾ ਹੁਣ ਬਾਹਰ ਦਾ ਆਸੇ-ਪਾਸੇ ਝੋਨਾ ਤਾਂ ਸਾਡੇ ਵੀ ਲੱਗਦਾ ਆ।
ਹੂੰ
ਗੋਨਿਆਣਾ ਮੰਡੀ ਆ ਆਪਣੇ ਤੋਂ ਚਾਰ ਕਿਲੋਮੀਟਰ ਦੂਰ ਆ, ਅਕਾਲੀ ਭਾਜਪਾ ਸਰਕਾਰ ਵੇਲੇ ਉੱਥੇ ਇੱਕ ਫੈਕਟਰੀ ਦੇ ਵਿੱਚ ਸਪਰੇਅ ਬਣਦੀ ਨਕਲੀ ਫੜੀ ਗਈ ਸੀ ਤੇ ਉਹਨੇ ਕਿੰਨੇ ਕਿਸਾਨ ਡੁੱਬੇ ਹੋਣੇ ਆ, ਉਹਨੇ ਕਰਕੇ ਨਰਮੇ ਲੱਗਣੋਂ ਹਟੇ ਇੱਥੇ।
ਹੂੰ ਹੂੰ ਹੂੰ
ਠੀਕ ਆ, ਹੁਣ ਗੁਲਾਬੀ ਸੁੰਡੀ ਆ, ਹਰ ਵਾਰੀ ਖਾ ਜਾਂਦੀ ਆ, ਨਰਮੇ ਲੱਗੇ ਹੁਣ ਨਾਲੇ ਸਾਰੇ ਪਿੰਡ ਨੂੰ ਰੁਜ਼ਗਾਰ ਮਿਲੇ।
ਹੂੰ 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 ਹੂੰ
ਬਹੁਤ ਸਾਰੀਆਂ ਚੀਜ਼ਾਂ ਗਗਨ, ਐ ਨਹੀਂ ਵੀ ਇੱਕ ਫੈਕਟਰ ਹੁੰਦਾ। ਹੁਣ ਝੋਨਾ ਲੱਗਿਆ ਵਾ ਆਸੇ ਪਾਸੇ, ਹੁਮਸ ਆਊਗੀ, ਮੁੜਕਾ ਵੀ ਆਊਗਾ। ਅਰੇ ਮੁੜਕੇ ਨੂੰ ਵੀ ਮੈਂ ਯਾਰ ਕਹਿਣਾ ਯਾਰ ਇਹ ਕੁਦਰਤ ਦਾ ਸਾਨੂੰ ਚੁੰਮਣ ਦਾ ਤਰੀਕਾ ਬਾਈ,
ਹੂੰ
ਕੁਛ ਨਹੀਂ ਹੁੰਦਾ ਮੁੜਕੇ ਨਾਲ, ਕੋਈ ਖੁਰਿਆ ਨਹੀਂ ਅੱਜ ਤੱਕ ਦੁਨੀਆ 'ਚ।
ਹੂੰ
ਮੈਨੂੰ ਇੱਕ ਬੰਦਾ ਦਿਖਾ ਦਿਓ ਜਿਹੜਾ ਮੁੜਕੇ ਨਾਲ ਖੁਰ ਗਿਆ ਹੋਵੇ, ਕੋਈ ਨਹੀਂ ਖੁਰਦਾ ਨਾ।
ਹੂੰ
ਕੋਈ ਗੱਲ ਨਹੀਂ, ਇਹ ਸਰੀਰ ਆ, ਝੱਲਣ ਯੋਗ ਆ, ਝੱਲ ਰਹੇ ਆ।
ਹੂੰ ਹੂੰ
ਆ ਹੁਣ ਥੋੜੇ ਚਿਰ ਨੂੰ ਜਾ ਕੇ ਆਪਾਂ ਏਸੀ 'ਚ ਬਹਿ ਜਾਂਗੇ, ਫਿਰ ਕੀ ਹੋਊ?
ਬਿਲਕੁਲ।
ਠੀਕ ਹੈ, ਪਰ ਜਿਨ ਜਿਹੜੀ ਵੀ ਸਹੂਲਤ ਹੈ ਉਹਨੂੰ ਇੱਕ ਲੌਜੀਕਲ ਢੰਗ ਦੇ ਨਾਲ ਵਰਤਣਾ, ਸਮਝ ਨਾਲ ਵਰਤਣਾ, ਕਾਮਨ ਸੈਂਸ ਦੇ ਆਧਾਰ ਦੇ ਉੱਤੇ ਫੈਸਲੇ ਲੈਣੇ, ਇਹ ਬਹੁਤ ਜ਼ਰੂਰੀ ਹੈ।
ਹੂੰ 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 ਲੱਗਦਾ ਹੋਈ ਕੋਈ ਬਾਹਲੀ ਜਿਵੇਂ ਆਪਾਂ ਗੱਲਾਂ ਕਰਦੇ ਹਾਂ ਉਸ ਵਕਤ ਜਿਹਨੂੰ ਬਹੁਤੀਆਂ ਗੁੰਝਲਦਾਰ ਕਿ ਆਹ ਕਿਵੇਂ ਕਰ ਲਈਏ ਕਿਵੇਂ ਕਰ ਲਈਏ, ਕੋਈ ਬਹੁਤੀ ਗੁੰਝਲਦਾਰ ਗੱਲ ਨਹੀਂ ਹੈ। ਬਸ ਤਰੀਕਾ ਕੀ ਆ, ਪੰਜ ਚਾਰ ਦਰਖਤ ਲਾਉਣੇ ਆ ਤੇ ਬਸ ਉਹ ਦਰਖਤ ਇੱਕ ਤਰਤੀਬ ਦੇ ਵਿੱਚ ਲੱਗਣਾ, ਥੋੜਾ ਦਿਮਾਗ ਲਾ ਕੇ।
ਇੱਕ ਤਰਤੀਬ ਦੇ ਵਿੱਚ ਦਰਖਤ ਲਾ ਲਓ ਪੰਜ ਸੱਤ, ਅਗਲੇ ਦਰਖਤ ਤੁਹਾਡਾ ਆਪ ਲਾਉਣ ਨੂੰ ਜੀ ਕਰੂਗਾ, ਪਰ ਇੱਕ ਦੋ ਦਰਖਤ ਨਾ ਲਾਇਓ।
ਹੂੰ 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 ਹੂੰ
ਜਿਹੜੇ ਬੰਦੇ ਇੱਕ ਦੋ ਦਰਖਤ ਹੀ ਲਾਉਂਦੇ ਆ ਉਹ ਫਿਰ ਪਾਣੀ ਨਹੀਂ ਪਾਉਂਦੇ, ਮੇਰਾ ਇਹ ਤਜਰਬਾ।
ਹੂੰ ਅੱਛਾ,
ਪੰਜ ਸੱਤ ਦਰਖਤ ਹੋਣਗੇ ਬੰਦਾ ਪਾਣੀ ਪਾਊ।
ਤੁਸੀਂ ਕਿੰਨੇ ਤੋਂ ਸ਼ੁਰੂ ਕੀਤਾ ਸੀ?
ਮੈਂ ਯਾਰ ਪੰਜਾਹ ਤੋਂ ਸ਼ੁਰੂ ਕਰਿਆ ਆਪਣੇ, ਫਿਰ ਪਹਿਲਾਂ ਹੀ ਸੀਗੇ ਨਾ ਪੰਜਾਹ ਸੱਠ ਤਾਂ ਪਹਿਲਾਂ ਸੀ, ਪੰਜਾਹ ਸੱਠ ਮੈਂ ਲਾਤੇ।
ਇਕੱਠੇ ਹੀ ਪੰਜਾਹ ਲਾਏ ਸੀ ਪਹਿਲਾਂ। ਹੂੰ।
ਹੁਣ ਤਾਂ ਜੇ ਆਪਾਂ ਨਵਜੀਤ ਦਾ ਵੀ ਪਰਲਾ ਪਾਸਾ ਲਾ ਲਈਏ, ਮੈਨੂੰ ਲੱਗਦਾ ਵੀ ਤਿੰਨ ਸਾਢੇ ਤਿੰਨ ਸੌ ਦਰਖਤ ਟੱਪਦੇ ਆ ਆਪਾਂ।
ਅੱਛਾ, ਮਤਲਬ ਹਰੇਕ ਮਲੇਰਕੋਟਲੇ ਹਰੇਕ ਗੇੜੇ ਦਰਖਤ ਆਈ ਜਾਂਦੇ ਨੇ ਪੰਜ ਚਾਰ।
ਹਾਂ, ਸਾਰੇ ਘਰ। ਤਾਂ ਬਿਲ ਉਹ ਤਾਂ ਦੇਖੋ ਹੁਣ ਕਿੱਡੀ ਸੋਹਣੀ ਚੀਜ਼ ਆ ਗਗਨ, ਦਿਲਚਸਪ ਦੇਖੋ।
ਹੂੰ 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 ਹੂੰ
ਬਹੁਤ ਹੁੰਦੇ ਕਹਿੰਦੇ ਵੀ ਸਾਡਾ ਸੜ ਗਿਆ ਵੀ ਵੀ ਦਰਖਤ ਜੀ ਮੈਂ ਲਾਏ ਸੀ ਬਾਈ ਜੀ, ਮੈਨੂੰ ਬਥੇਰੇ ਬੰਦੇ ਮਿਲਦੇ ਜਿਹੜੇ ਕਹਿੰਦੇ ਜੀ ਫਿਰ ਜੀ ਮੇਰੇ ਤਾਂ ਮੱਚ ਗਏ, ਫਿਰ ਮੇਰਾ ਦਿਲ ਜਾ ਟੁੱਟ ਗਿਆ।
ਹੂੰ ਹੂੰ ਫਿਰ ਦੁਬਾਰੇ ਲਾ ਲਓ।
ਯਾਰ ਫਿਰ ਕੀ ਹੋ ਗਿਆ ਭਾਈ, ਐਡੀ ਐਡੀ ਕੀ ਚੀਜ਼ ਹੋ ਗਈ?
ਹੂੰ
ਲੋਕਾਂ ਦੇ ਵਿਆਹ ਟੁੱਟ ਜਾਂਦੇ ਆ, ਉਹ ਨਵੇਂ ਵਿਆਹ ਕਰਾ ਲੈਂਦੇ ਆ, ਤੇ ਇਹ ਤਾਂ ਦਰਖਤ ਹੀ ਆ।
ਹੂੰ ਹੂੰ
ਹੁਣ ਮੈਨੂੰ ਲੱਗਦਾ ਮੈਂ ਉਦਾਹਰਨ ਬਾਹਲੀ ਗੰਦੀ ਨਹੀਂ ਦੇਤੀ ਕਿ ਚੱਲ ਯੂ
ਚੱਲ ਜੀ, ਨਹੀਂ ਠੀਕ ਆ, ਗੱਲ ਸਮਝਾਉਣੀ ਚਾਹੀਦੀ ਆ। ਚਲੋ ਹੂੰ ਬਿਲਕੁਲ।
ਵੀ ਆਸ ਹੈ ਤੁਹਾਡੇ ਯਾਰ, ਦਰਖਤ ਲਾਈ ਚੱਲੋ ਲਾਈ ਚੱਲੋ, ਫੇਰ ਕੀ ਹੁੰਦਾ ਨਾ, ਇੱਕ ਸਟੇਜ ਤੋਂ ਬਾਅਦ ਦਰਖਤ ਇੰਨੇ ਵੱਧ ਜਾਂਦੇ ਆ, ਉਹਨਾਂ ਦੇ ਵਿੱਚੋਂ ਆਪਣੇ ਆਪ ਫਿਰ ਦਰਖਤ ਇੱਕ ਦੂਜੇ ਨੂੰ ਕੰਪਲੀਮੈਂਟ ਕਰਦੇ ਆ।
ਹੂੰ ਹੂੰ ਹੂੰ
ਮੇਰੇ ਆ ਜਿਹੜੀ ਆਪਣੇ ਬਿਲਕੁਲ ਪਿੱਛੇ ਦੀ ਜ਼ਮੀਨ ਆ, ਇੱਥੇ ਪਹਿਲਾਂ ਇੰਨੇ ਦਰਖਤ ਨਹੀਂ ਸੀ ਕਾਮਯਾਬ ਹੁੰਦੇ, ਇਹ ਕਾਮਯਾਬ ਉਦੋਂ ਹੋਣ ਲੱਗਿਆ ਜਦੋਂ ਕੁਛ ਕੁ ਦਰਖਤ ਇੱਥੇ ਕਾਮਯਾਬ ਹੋਏ।
ਹੂੰ ਹੂੰ
ਇਹ ਜ਼ਮੀਨ ਤਾਂ ਜਮਾਂ ਹੀ ਮਤਲਬ ਇੱਥੇ ਅਸੀਂ ਘਰੇਲੂ ਯੂਜ਼ ਵਾਲੀ ਸੀਗੀ। ਹੁਣ ਜਿਵੇਂ ਪਿਛਲੇ ਪਾਸੇ ਲਾਏ ਵੇ ਜਿਹੜੇ ਦਰਖਤ, ਉਹ ਤਾਂ ਉਦੋਂ ਹੀ ਚੱਲ ਪੈਂਦੇ ਆ, ਵਧੀਆ ਫਰੂਟਿੰਗ ਹੁੰਦੀ ਆ, ਉਹ ਖੇਤੀ ਵਾਲੇ ਆ।
ਹੂੰ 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 ਉਹ ਖੇਤੀ ਵਾਲੇ ਆ ਸਾਰੇ, ਉਹ ਦੂਜੇ ਬਾਹੀ ਵਾਲੀ ਜ਼ਮੀਨ ਆ ਉਹ।
ਹਾਂ, ਹੁਣ ਇਹਨਾਂ ਦੇ ਪੱਤੇ ਟੁੱਟ ਟੁੱਟ ਕੇ ਜਿਵੇਂ ਥੱਲੇ ਡਿੱਗੇ ਆ, ਹੌਲੀ ਹੌਲੀ ਜ਼ਮੀਨ ਤਿਆਰ ਹੋਈ ਹੈ।
ਹੂੰ ਹੂੰ ਤਾਂ ਹੋਰ ਕੁਛ ਮੇਰੇ ਕੋਈ ਸਕਿਪ ਕਰਦੇ ਆ ਕੁਛ ਆਪਾਂ ਜੇ?
ਮੈਨੂੰ ਤਾਂ ਲੱਗਦਾ ਮੈਂ ਆਪਾਂ ਬਾਹਲਾ ਹੀ ਬੋਲ ਗਏ ਲੋੜ ਤੋਂ।
ਚਲੋ ਠੀਕ ਹੈ ਜੀ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇਹ ਵੀਡੀਓ ਇੱਥੇ ਤੱਕ ਦੇਖੀ, ਸਾਰੇ ਇਸ ਦੇ ਨਾਲ ਜੁੜੇ। ਪਰ ਜਿਹੜਾ ਵੀ ਕਰ ਸਕਦਾ ਬਾਈ, ਉਹ ਇਹ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਜ਼ਰੂਰ ਕਰਿਓ, ਲਾਗੂ ਨਹੀਂ ਤਾਂ ਕੋਸ਼ਿਸ਼ ਜ਼ਰੂਰ ਕਰਿਓ, ਹੋ ਸਕਦਾ ਤੁਹਾਡਾ ਵੀ ਕੋਈ ਫਾਇਦਾ ਹੋ ਜੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।